ਸਤਿ ਸ੍ਰੀ ਅਕਾਲ ਦੋਸਤੋ, ਆਪਾਂ ਪਰਸੋਂ ਰੋਜ਼ ਇੱਕ ਵੀਡੀਓ ਪਾਈ ਸੀਗੀ ਕਮਾਲਕੇ ਮੰਡ ਤੋਂ ਪਰਮਜੀਤ ਪੰਮਾ ਹਲਵਾਈ, ਜਿਹੜੇ ਕਿਸੇ ਨਾਮ ਦੇ ਮੁਹਤਾਜ ਨਹੀਂ ਗੇ। ਤੇ ਅੱਜ ਆਪਾਂ ਇੱਥੇ ਤੁਸੀਂ ਦੇਖ ਰਹੇ ਹੋ ਸਾਹਿਬ ਹੈਲਥ ਕਲੀਨਿਕ ਕਮਾਲਕੇ ਅੱਡੇ ਦੇ ਉੱਪਰ ਵੀਰ ਜੀ ਹੁਣਾਂ ਨੂੰ ਇਲਾਜ ਵਾਸਤੇ ਲੈ ਕੇ ਆਏ ਆ। ਉਹ ਡਾਕਟਰ ਸਾਹਿਬ ਨਾਲ ਬੈਠੇ ਹੋਏ ਨੇ, ਡਿਸਕਸ ਕਰ ਰਹੇ ਨੇ ਉਹਨਾਂ ਦੇ ਜ਼ਖਮ ਦੇ ਬਾਰੇ ਜਿਹੜੀ ਗੱਲਬਾਤ ਹੋ ਰਹੀ ਹੈ, ਤੇ ਮੈਂ ਤੁਹਾਨੂੰ ਉਹਨਾਂ ਦੇ ਨਾਲ ਵੀ ਮਿਲਾਉਣਾ। ਥੋੜ੍ਹਾ ਮਾੜਾ ਅੱਗੇ ਆ ਜਾਓ ਵੀਰੇ। ਤੇ ਉਹਨਾਂ ਦੇ ਵੀਰੇ ਜਿਹੜੀ ਆਪਾਂ ਪਰਸੋਂ ਇੱਕ ਵੀਡੀਓ YouTube ਤੇ ਅਪਲੋਡ ਕੀਤੀ ਸੀਗੀ, ਜਿਹੜਾ ਪੰਮਾ ਵੀਰ ਜੀ, ਪਰਮਜੀਤ ਸਿੰਘ ਪੰਮਾ ਹਲਵਾਈ, ਮੈਂ ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ, ਕਿਉਂਕਿ ਉਹ ਬਹੁਤ ਹੀ ਨਾਮਵਰ ਸੀਗੇ ਇਲਾਕੇ ਦੇ, ਜਿਹੜੇ ਹਲਵਾਈ ਦਾ ਕੰਮ ਕਰਦੇ ਸੀਗੇ। ਹੋ ਸਕਦਾ ਜਿਨ੍ਹਾਂ ਦੇ ਘਰਾਂ ਦੇ ਵਿੱਚ ਉਹਨਾਂ ਨਾਲ ਵੀਰ ਨੇ ਕੰਮ ਕੀਤਾ ਹੋਊਗਾ ਤੇ ਕਈਆਂ ਹਜ਼ਾਰਾਂ ਰੁਪਈਆਂ ਦਾ ਉਹ ਪਰਿਵਾਰਾਂ ਦਾ ਫਾਇਦਾ ਵੀ ਕੀਤਾ ਹੋਊਗਾ। ਕਈ ਵਾਰੀ ਹੋ ਜਾਂਦਾ ਕਿ ਆਪਾਂ ਕਈ ਵਾਰੀ ਪ੍ਰੋਗਰਾਮ ਕਰਵਾਉਣਾ ਹੁੰਦਾ ਤੇ ਉਹਦੇ ਵਿੱਚ 10,000 ਰੁਪਈਆ ਜੇ ਕਿਸੇ ਨੇ, ਉਹਨੇ ਹਲਵਾਈ ਨੇ ਮੰਗ ਲਿਆ ਤੇ ਉਹਦੇ ਵਿੱਚੋਂ ਆਪਾਂ ਕਹਿਣਾ ਹੁੰਦਾ, "ਨਹੀਂ ਜੀ, ਅਸੀਂ ਤਾਂ 7000 ਰੁਪਈਆ ਦੇਣਾ।" ਤੇ ਉਹ ਬਹੁਤ ਕਈ ਵਾਰੀ ਇਦਾਂ ਹੋ ਜਾਂਦਾ ਕਿ ਕਹਿੰਦੇ, "ਚਲੋ ਯਾਰ, ਕੋਈ ਗੱਲ ਨਹੀਂ, ਤੇ ਤੁਸੀਂ ਜਿੰਨੇ ਦੇਣੇ ਦੇ ਦਿਓ, ਕੋਈ ਗੱਲ ਨਹੀਂ।" ਔਰ ਟਾਈਮ ਵੀ ਇੱਕ ਵਾਰੀ ਵਾਰੀ ਜ਼ਿਆਦਾ ਲਾ ਦਿੰਦੇ ਹੁੰਦੇ ਆ। ਤੇ ਜਿਹੜੇ ਵੀ ਘਰਾਂ 'ਚ ਵੀਰ ਜੀ ਨੇ ਕੰਮ ਕੀਤਾ, ਤੇ ਮੈਂ ਅੱਜ ਸਾਰੇ ਇਲਾਕੇ ਨੂੰ, ਕਮਾਲਕੇ ਮੰਡ ਨੂੰ ਬੇਨਤੀ ਕਰਦਾ ਔਰ ਇਲਾਕੇ ਪੂਰੇ ਨੂੰ ਬੇਨਤੀ ਕਰਦਾ, ਜੋ ਪਰਸੋਂ ਆਪਾਂ ਵੀਡੀਓ ਅਪਲੋਡ ਕੀਤੀ ਸੀਗੀ, ਉਹਦੇ ਬਾਰੇ ਸਾਰੀ ਜਾਣਕਾਰੀ ਦਿੱਤੀ ਸੀ ਕਿ ਕਿਵੇਂ 2012 ਦੇ ਵਿੱਚ ਵੀਰ ਨੂੰ ਲੱਤ ਜਿਹੜਾ ਗਿੱਟਾ ਉਹਨਾਂ ਦਾ ਫ੍ਰੈਕਚਰ ਹੋ ਜਾਂਦਾ ਔਰ ਉਹ ਕਾਫੀ ਲੰਮਾ ਸਮਾਂ ਇਲਾਜ ਕਰਵਾਉਂਦੇ ਰਹਿੰਦੇ ਆ। ਆਪਰੇਸ਼ਨ ਵੀ ਹੋਏ ਆ ਦੋ ਤਿੰਨ, ਪਰ ਆਪਰੇਸ਼ਨ ਹੋਣ ਤੋਂ ਬਾਅਦ ਵੀ ਵੀਰ ਦਾ ਕੋਈ ਠੋਸ ਇਲਾਜ ਨਹੀਂ ਹੋ ਸਕਿਆ। ਔਰ ਜਦੋਂ ਸਾਨੂੰ ਪਰਸੋਂ ਪਤਾ ਲੱਗਾ, ਮੈਂ ਉਸੇ ਟਾਈਮ ਹੀ ਐਡਰੈਸ ਲੱਭਦੇ ਲੱਭਦੇ, ਉਹਨਾਂ ਦਾ ਘਰ ਲੱਭਦੇ, ਵੀਰ ਦਾ ਫੋਨ ਜਦੋਂ ਕੀਤਾ, ਕਿਸੇ ਵੀਰ ਦੀ ਕਾਲ ਆਉਂਦੀ ਤੇ ਮੈਂ ਉਹਨਾਂ ਦੇ ਘਰੇ ਪਹੁੰਚਦਾ। ਜਦੋਂ ਘਰੇ ਪਹੁੰਚ ਕੇ ਵੀਰ ਜੀ ਦੇ ਹਾਲਾਤ ਵੇਖੇ ਤੇ ਔਰ ਮੇਰੀਆਂ ਅੱਖਾਂ 'ਚ ਵੀ ਪਾਣੀ ਆ ਗਿਆ ਕਿ 12 ਤੋਂ ਲੈ ਕੇ ਹੁਣ ਜਿਹੜਾ ਇਸ ਟਾਈਮ 20-25 ਚੱਲ ਰਿਹਾ, 13 ਸਾਲ ਵੀਰ ਨੇ ਕਿੰਨਾ ਸੰਘਰਸ਼ ਕੀਤਾ ਹੋਊਗਾ, ਕਿੱਡਾ ਲੰਬਾ ਇਲਾਜ ਕਰਾਇਆ ਹੋਊਗਾ। ਦੋ ਤਿੰਨ ਵਾਰੀ ਆਪਰੇਸ਼ਨ ਵੀ ਹੋਇਆ, ਪਰ ਆਪਰੇਸ਼ਨ ਹੋਣ ਤੋਂ ਬਾਅਦ ਵੀ ਸਕਸੈਸਫੁਲ ਨਹੀਂ ਹੋ ਸਕਿਆਗਾ, ਜ਼ਖਮ ਨੂੰ ਜਿਹੜਾ ਆਰਾਮ ਨਹੀਂ ਆਇਆਗਾ ਔਰ ਜ਼ਖਮ ਵੀ ਬਹੁਤ ਜ਼ਿਆਦਾ। ਤੇ ਔਰ ਇਸ ਟਾਈਮ ਜਿਹੜੇ ਡਾਕਟਰ ਸਤਨਾਮ ਸਿੰਘ ਜੀ ਕਮਾਲਕੇ ਬਹੁਤ ਵਧੀਆ ਡਾਕਟਰ ਨੇ ਔਰ ਇਦਾਂ ਦੇ ਜਿਹੜੇ ਜ਼ਖਮ ਹੋ ਜਾਂਦੇ ਨੇ, ਉਹਨਾਂ ਦਾ ਵੀਰ ਜੀ ਇਲਾਜ ਕਰਦੇ ਆ ਔਰ ਘਰਾਂ ਦੇ ਵਿੱਚ ਜਾ ਕੇ ਇਲਾਜ ਕਰਦੇ ਆ। ਔਰ ਆਪਣੀ ਹੈਲਪ ਕਲੱਬ 1313 ਟੀਮ ਦੇ ਉਹ ਮੈਂਬਰ ਵੀ ਨੇ। ਤੇ ਫਿਰ ਉਹਨਾਂ ਨੂੰ ਉਹਨਾਂ ਦੇ ਘਰੇ ਬੁਲਾਇਆ ਸੀ ਵੀਰ ਜੀ ਉਹਨਾਂ ਕੋਲੇ। ਤੁਸੀਂ ਵੀਡੀਓ ਦੇਖੀ ਸੀਗੀ ਸਾਰੀ, ਉਹ ਵੀਰ ਜੀ ਤੇ ਗੱਲਬਾਤ, ਪਰਮਜੀਤ ਪੰਮੇ ਤੇ ਜੋ ਗੱਲਬਾਤ ਹੋਈ, ਉਹਨਾਂ ਨੇ ਜ਼ਖਮ ਵੇਖਿਆ, ਉਹਨਾਂ ਨੇ ਇੱਕ ਭਰੋਸਾ ਦਿੱਤਾ ਕਿ ਮੈਂ ਇਹਦਾ ਇਲਾਜ ਕਰੂੰਗਾ ਔਰ ਇਹ ਵੀ ਭਰੋਸਾ ਦਿੱਤਾ ਸੀ ਕਿ ਜਿੰਨਾ ਵੀ ਹੋ ਸਕਿਆ ਮੈਂ ਵੱਧ ਤੋਂ ਵੱਧ ਮੈਡੀਸਨ ਦੇ ਵਿੱਚ ਵੀ ਫਾਇਦਾ ਕਰੂੰਗਾ। ਔਰ ਉਹ ਆਪਣੀ ਹੈਲਪ ਕਲੱਬ 1313 ਟੀਮ ਦੇ ਮੈਂਬਰ ਵੀ ਨੇ। ਆਓ ਆਪਾਂ ਵੀਰ ਜੀ ਉਹਨਾਂ ਨਾਲ ਮਿਲਦੇ ਹਾਂ ਤੇ ਔਰ ਵੀਰ ਨੂੰ ਪੁੱਛਦੇ ਹਾਂ ਵੀ ਅੱਜ ਜਿਹੜਾ ਕਿੱਦਾਂ ਦਾ ਲੈ ਵੀ ਜਿਹੜਾ ਡਾਕਟਰ ਸਾਹਿਬ ਨੇ ਕੀ ਰਾਏ ਦਿੱਤੀ ਤੇ ਕੀ ਗੱਲਬਾਤ ਹੋਈ। ਆ ਜਾਓ ਵੀਰ ਜੀ।
ਸਤਿ ਸ਼੍ਰੀ ਅਕਾਲ ਸਲਾਮ ਜੀ।
ਸਤਿ ਸ਼੍ਰੀ ਅਕਾਲ ਜੀ।
ਤੋ ਇਹਨੇ ਆਪਣੇ ਤੁਹਾਨੂੰ ਪਰਸੋਂ ਦਿਖਾਇਆ ਸੀਗਾ ਵੀਡੀਓ ਦੇ ਵਿੱਚ ਕਿ ਪੰਮਾ ਵੀਰ ਜੀ, ਪਰਮਜੀਤ ਸਿੰਘ ਪੰਮਾ, ਜਿਹੜੇ ਕਿਸੇ ਇਲਾਕੇ ਕਮਾਲਕੇ ਮੰਡ ਦੇ ਕਿਸੇ ਦੇ ਵੀ ਮੁਹਤਾਜ ਨਹੀਂ ਹੈਗੇ ਔਰ ਪੂਰਾ ਨਾਮ ਜਿਹੜਾ ਇਹਨਾਂ ਦਾ ਇੱਥੇ ਇਲਾਕੇ ਦੇ ਵਿੱਚ ਹੈ, ਕਮਾਲਕੇ ਮੰਡ ਦੇ ਵਿੱਚ, ਔਰ ਬੜੇ ਪ੍ਰੋਗਰਾਮ ਵੀਰ ਜੀ ਨੇ ਕੀਤੇ ਹੋਣੇ ਨੇ ਲੋਕਾਂ ਦੇ ਘਰਾਂ ਵਿੱਚ ਜਾ ਕੇ ਔਰ ਕਈਆਂ ਪਰਿਵਾਰਾਂ ਦਾ ਬੜੇ ਵੱਡੇ ਲੈਵਲ ਤੇ ਫਾਇਦਾ ਵੀ ਕੀਤਾ ਹੋਊਗਾ। ਪਰ ਅੱਜ ਸਾਡਾ ਫਰਜ਼ ਬਣਦਾ ਗੁਰੂ ਕੀ ਗੋਲਕ ਤੇ ਗਰੀਬ ਦਾ ਮੂੰਹ ਤਹਿਤ ਵੀਰ ਜੀ ਹੋਣਾਂ ਨਾਲ ਖੜਨ ਦਾ। ਔਰ ਅਸੀਂ ਪਰਸੋਂ ਜਦੋਂ ਇਹਨਾਂ ਦੇ ਘਰੇ ਗਏ ਸੀ ਤੇ ਮੈਂ ਡਾਕਟਰ ਸਤਨਾਮ ਸਿੰਘ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਇਹਨਾਂ ਨੇ ਸਾਨੂੰ ਵੀਰ ਜੀ ਦਾ ਇਲਾਜ ਕਰਵਾਉਣ ਲਈ ਜਿਹੜਾ ਇੱਕ ਬਹੁਤ ਵੱਡਾ ਭਰੋਸਾ ਦਿੱਤਾ ਸੀਗਾ ਕਿ ਅਸੀਂ ਇਲਾਜ ਕਰਾਂਗੇ। ਅੱਜ ਕੀ ਗੱਲਬਾਤ ਹੋਈ? ਅੱਜ ਵੀਰ ਜੀ ਦਾ ਅਸੀਂ ਇਲਾਜ ਸ਼ੁਰੂ ਕਰਵਾਤਾ ਔਰ ਜਿੰਨੇ ਵੀ ਮੇਰੇ ਫਰੈਂਡ ਸਰਕਲ ਦੇ ਵਿੱਚ ਭੈਣਾਂ ਭਰਾ ਨੇ, NRI ਵੀਰ ਨੇ, ਵੀਰੋ ਆਪਾਂ ਵੀਰ ਦੇ ਨਾਲ ਖੜਨਾ, ਜਿਸ ਤਰ੍ਹਾਂ ਵੀ ਮਰਜ਼ੀ ਹੋਵੇ, ਜਿਵੇਂ ਵੀ ਕਰਨਾ ਪਿਆ, ਆਪਾਂ ਇਹਨਾਂ ਦੀ ਜਿਹੜੀ ਵੀ ਗੁਰੂ ਕੀ ਗੋਲਕ ਤੇ ਗਰੀਬ ਦਾ ਮੂੰਹ ਤਹਿਤ ਜਿਹੜੀ ਸੇਵਾ ਕਰਨੀ ਆ। ਔਰ ਡਾਕਟਰ ਸਾਹਿਬ ਨਾਲ ਗੱਲਬਾਤ ਕਰਾਉਣੇ ਆ। ਡਾਕਟਰ ਸਾਹਿਬ, ਅੱਜ ਦਾ ਜਿਹੜਾ ਆਪਾਂ ਨੂੰ ਆਏ ਨੇ, ਇਹਨਾਂ ਦੇ ਬਾਰੇ ਤੁਸੀਂ ਥੋੜੀ ਜਿਹੀ ਸਾਨੂੰ ਜਾਣਕਾਰੀ ਜ਼ਰੂਰ ਦਿਓ ਜੀ।
ਹਾਂਜੀ।
ਸਾਇਲੈਂਟ ਕਰ ਲਓ ਫੋਨ ਤੁਸੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪ ਸਾਰੇ ਜਾਣਦੇ ਹੋ ਡਾਕਟਰ ਸਤਨਾਮ ਸਿੰਘ ਕਮਾਲਕੇ। ਸੋ ਪਰਸੋਂ ਆਪਾਂ ਕੁਲਦੀਪ ਸਿੰਘ ਵੀਰ ਜੀ ਹੁਣਾਂ ਦੇ ਰਿਗਾਰਡਿੰਗ ਪਰਮਜੀਤ ਸਿੰਘ ਦੇ ਘਰ ਗਏ ਸੀਗੇ ਔਰ ਇਹਨਾਂ ਦਾ ਜਿਹੜਾ ਜ਼ਖਮ ਸੀ ਉਹਦੀ ਆਪਾਂ ਚੈੱਕਅਪ ਕੀਤਾ ਸੀਗਾ ਔਰ ਜ਼ਖਮ ਤਾਂ ਕਾਫੀ ਪੁਰਾਣਾ ਹੈਗਾ, ਮੈਕਸਿਮਮ 12 ਸਾਲ, ਕਿੰਨੇ ਸਾਲ ਤੋਂ ਉੱਪਰ ਜ਼ਖਮ ਹੈ?
12 ਸਾਲ ਦੀ।
12 ਸਾਲ ਪੁਰਾਣਾ ਦਾ ਜਿਹੜਾ ਜ਼ਖਮ ਸੀਗਾ ਤੇ ਆਪਰੇਟ ਵੀ ਕਾਫੀ ਹੋਇਆ, ਖਰਚਾ ਵੀ ਬਹੁਤ ਜ਼ਿਆਦਾ ਹੋਇਆ। ਸੋ ਵਾਹਿਗੁਰੂ ਦੀ ਕਿਰਪਾ ਦੇ ਨਾਲ ਲਗਭਗ ਪਿਛਲੇ 25 ਸਾਲ ਤੋਂ ਮੈਂ ਮੈਡੀਕਲ ਲਾਈਨ ਦੇ ਵਿੱਚ ਲਗਭਗ ਜ਼ਖਮਾਂ ਦੀ ਟ੍ਰੀਟਮੈਂਟ ਦੇ ਨਾਲ ਇੱਕ ਨਾਮ ਦੇ ਨਾਲ ਜਾਣਿਆ ਜਾਂਦੇ ਆ। ਸੋ ਉਹਦੇ ਰਿਗਾਰਡਿੰਗ ਪਰਮਾਤਮਾ ਦੇ ਤੌਰ ਤੇ ਵਿਸ਼ਵਾਸ ਆ ਕਿ ਇਹ ਜ਼ਖਮ ਨੂੰ ਆਪਾਂ ਠੀਕ ਕਰ ਸਕਦੇ ਹਾਂ, ਕਿਉਂਕਿ ਕਰਨ ਵਾਲਾ ਵਾਹਿਗੁਰੂ, ਆਪਾਂ ਨਹੀਂ ਹੈ। ਆਪਾਂ ਤੇ ਇੱਕ ਸਿਰਫ ਇੱਕ ਉਹਨੇ ਪਰਮਾਤਮਾ ਨੇ ਇੱਕ ਜਰੀਆ ਬਣਾਉਣਾ ਕਿ ਆਪਾਂ ਇਹਨਾਂ ਤੱਕ ਪਹੁੰਚ ਕੇ ਇਹਨਾਂ ਦਾ ਟ੍ਰੀਟਮੈਂਟ ਜਿਹੜਾ ਆਪਾਂ ਸ਼ੁਰੂ ਕਰੀਏ। ਤੋ ਅੱਜ ਇਹਨਾਂ ਦੀ ਜਿਹੜੀ ਟ੍ਰੀਟਮੈਂਟ ਆਪਾਂ ਸ਼ੁਰੂ ਕਰ ਦਿੱਤੀ ਹੈਗੀ ਆ। ਹੋਰ ਵੀ ਵੀਰ ਨੂੰ ਕਾਫੀ ਪ੍ਰੋਬਲਮਾਂ ਹੈਗੀਆਂ, ਜਿਹਦੇ ਰਿਗਾਰਡਿੰਗ ਦੇਖਿਆ ਸੀ ਕਿ ਇਹਨਾਂ ਦਾ BP ਵੀ ਕਾਫੀ ਹਾਈ ਹੋ ਰਿਹਾ, ਬਲੱਡ ਪ੍ਰੈਸ਼ਰ ਦੀ ਸਮੱਸਿਆ ਵੀ ਇਹਨਾਂ ਨੂੰ ਹੈਗੀ ਆ, ਇਹਨਾਂ ਦੇ ਜਿਹੜਾ cholesterol, uric acid, RA factor, ਇਹ ਕਾਫੀ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਥੋੜ੍ਹੀ ਜਿਹੀ ਉਹਨਾਂ ਨਾਲ ਵੀ ਪਰੇਸ਼ਾਨੀ ਨਾਲ ਵੀ ਪ੍ਰੋਬਲਮ ਇਹਨਾਂ ਨੂੰ ਹੈਗੀ ਆ। ਸੋ ਉਹਦੇ ਰਿਗਾਰਡਿੰਗ ਉਹ ਵੀ ਸਾਰੇ ਜਿਹੜੀਆਂ ਸਮੱਸਿਆ ਇਹਨਾਂ ਦੀ ਜਿਹੜੀਆਂ ਹੈਗੀਆਂ, ਉਹ ਹੌਲੀ ਹੌਲੀ ਸਾਰੇ ਕੰਟਰੋਲ ਹੋਣਗੀਆਂ। ਔਰ ਅੱਜ ਮੈਡੀਸਨ ਆਪਾਂ ਇਹਨਾਂ ਨੂੰ 15 ਦਿਨ ਦੀ ਮੈਡੀਸਨ ਦੇ ਦਿੱਤੀ ਹੈ। ਸੋ ਬਾਕੀ ਜਿਹੜੀ ਡਰੈਸਿੰਗ ਜਿਹੜੀ ਹੈਗੀ ਇੱਕ ਦਿਨ ਛੱਡ ਕੇ ਇਹਨਾਂ ਦੀ ਹੋਵੇਗੀ, ਉਹ ਵੀ ਆਪਾਂ ਕੱਲ ਤੋਂ ਜਿਹੜੀ ਸਟਾਰਟ ਕਰ ਦਿੰਦੇ ਹਾਂ। ਪੂਰਾ ਇਹਨਾਂ ਦਾ ਜ਼ਖਮ ਜਿਹੜਾ ਵਾਸ਼ ਕਰਕੇ, ਉਹ ਆਪਾਂ ਸਫਾਈ ਕਰਕੇ ਸਾਰੇ ਜ਼ਖਮ ਦੀ ਇਹਨਾਂ ਦੀ, ਉਹ ਕੱਲ ਤੋਂ ਇਹਨਾਂ ਦੀ ਜਿਹੜੀ ਟ੍ਰੀਟਮੈਂਟ ਉਹ ਵੀ ਆਪਣੀ ਜਿਹੜੀ ਸ਼ੁਰੂ ਹੋ ਜਾਏਗੀ। ਮੈਡੀਸਨ ਖਾਣ ਵਾਲੀ ਸ਼ੁਰੂ ਕਰ ਦਿੱਤੀ ਹੈ। ਜਿਹੜੀ ਡਰੈਸਿੰਗ ਇਹਨਾਂ ਦੀ ਜਿਹੜੀ ਹੋਣੀ ਹੈ, ਇਹਨਾਂ ਨੂੰ ਮੈਂ ਕੱਲ ਟਾਈਮ ਦਿੱਤਾ ਇਹਨਾਂ ਨੂੰ ਤੇ ਕੱਲ ਬੈਠ ਕੇ ਇਹਨਾਂ ਦੇ ਨਾਲ ਜਿਹੜਾ ਉਹਨਾਂ ਦੀ ਪੂਰੀ ਜ਼ਖਮ ਦੀ ਸਫਾਈ ਕਰਕੇ, ਅਗਰ ਉਹਦੀ ਕੋਈ ਸਰਜਰੀ ਦੀ ਕਟਿੰਗ ਦੀ ਲੋੜ ਪੈਂਦੀ ਹੈ, ਜ਼ਖਮ ਤੋਂ ਗੈਂਗਰੀਨ ਗੰਦਾ ਹੋਇਆ ਜ਼ਖਮ, ਉਹਨੂੰ ਸਾਫ਼ ਕੀਤਾ ਜਾਵੇਗਾ। ਸੋ ਉਸ ਤੋਂ ਬਾਅਦ ਜਿਹੜੀ ਹੁੰਦੀ ਹੈਗੀ ਇੱਕ ਦਿਨ ਛੱਡ ਕੇ, 2 ਦਿਨ ਛੱਡ ਕੇ, ਜਿਵੇਂ ਵੀ ਹੈਗਾ ਉਹਨਾਂ ਦੀ ਡਰੈਸਿੰਗ ਵਗੈਰਾ ਉਹ ਵੀ ਆਪਾਂ ਜਿਹੜੀ ਆਪਣਾ ਕਰਾਂਗੇ ਸਾਰੀ।
ਹਾਂਜੀ, ਤੋ ਮੈਂ ਇਹ ਵੀ ਗੱਲ ਕਹਿਣਾ ਚਾਹੁੰਦਾ ਕਿ ਡਾਕਟਰ ਸਤਨਾਮ ਸਿੰਘ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ, ਜਿਨ੍ਹਾਂ ਨੇ ਇਹ ਸਾਡੀ ਟੀਮ ਦੇ ਮੈਂਬਰ ਵੀ ਨੇ help club 1313 ਦੇ। ਔਰ ਦੋਸਤੋ, ਇਹ ਇੱਕ ਬਹੁਤ ਵੱਡਾ ਯਾਨੀ ਕਿ ਉਪਕਾਰ ਸਮਝ ਲਓ ਜਾਂ ਜਿਸ ਤਰ੍ਹਾਂ ਮਰਜ਼ੀ ਤੁਸੀਂ ਸਮਝੋ ਕਿ ਜਿਵੇਂ ਇਹ ਇਕੱਲੇ ਪਰਮਜੀਤ ਸਿੰਘ ਪੰਮਾ ਜੀ ਨਹੀਂ, ਹੋਰ ਵੀ ਪੇਸ਼ੈਂਟਾਂ ਦਾ ਜਿਹੜਾ ਜਾ ਕੇ ਘਰਾਂ ਦੇ ਵਿੱਚ ਇਲਾਜ ਕਰਦੇ ਨੇ। ਮੈਂ ਕਈ ਵਾਰੀ ਉਹ ਵੀਡੀਓ ਵੀ ਜਿਹੜੀਆਂ ਜਿਹੜੀਆਂ ਅਸੀਂ ਨਹੀਂ ਦਿਖਾ ਸਕਦੇ, ਕਿਉਂਕਿ ਮੋਸਟਲੀ ਉਹ ਜ਼ਖਮ ਵਗੈਰਾ ਜਿਹੜੇ ਜਿਹੜੇ ਜ਼ਿਆਦਾ ਹੁੰਦੇ ਨੇ, ਵੱਡੇ ਲੈਵਲ 'ਚ ਹੁੰਦੇ ਨੇ, ਉਹ ਵੀਡੀਓ ਜਿਹੜੀਆਂ ਫਿਰ ਅਸੀਂ ਨਹੀਂ ਦਿਖਾ ਸਕਦੇ। ਪਰ ਮੈਂ ਵੀਰ ਜੀ ਉਹਨਾਂ ਦਾ ਧੰਨਵਾਦ ਬਹੁਤ ਬਹੁਤ ਕਰਦਾ, ਕਿਉਂਕਿ ਜਿਹੜਾ ਅੱਜ ਅਸੀਂ ਇਹ ਪਰਮਜੀਤ ਸਿੰਘ ਪੰਮਾ ਵੀਰ ਦਾ, ਹਲਵਾਈ ਜੀ ਦਾ, ਇਹਨਾਂ ਦਾ ਅਸੀਂ ਇਲਾਜ ਸ਼ੁਰੂ ਕਰਵਾ ਚੁੱਕੇ ਹਾਂ। ਔਰ NRI ਵੀਰ ਤੇ ਜਿਹੜੇ ਮੇਰੇ ਫਰੈਂਡ ਸਰਕਲ ਦੇ ਵਿੱਚ ਭੈਣਾਂ ਭਰਾ ਹੈਗੇ ਆ, ਆਪਾਂ ਵੱਧ ਤੋਂ ਵੱਧ ਸਹਿਯੋਗ ਕਰਨਾ। ਔਰ ਡਾਕਟਰ ਸਾਹਿਬ ਜੀ, ਆਪ ਨੂੰ ਬੇਨਤੀ ਹੈ ਜੀ ਕਿ ਜਿਹੜਾ ਵੀ ਖਰਚਾ ਹੋਊ ਕਰੂਗਾ, ਉਹ ਤੁਸੀਂ ਖਰਚੇ ਦੇ, ਤੁਸੀਂ ਮੈਂਬਰ ਹੈਗੇ ਹੋ help club 1313 ਦੇ ਵਿੱਚ, ਤੁਸੀਂ ਐਡ ਵੀ ਹੈਗੇ ਹੋ, ਉਹਦੇ ਵਿੱਚ ਤੁਹਾਨੂੰ ਤੁਸੀਂ ਮਤਲਬ ਕਿ ਜਾਣਕਾਰੀ ਦਿੰਦੇ ਰਹਿਣਾ ਕਿ ਆਪਣਾ ਮੈਡੀਸਨ ਦਾ ਵੀ ਤੇ ਜੋ ਪੱਟੀ ਵਗੈਰਾ ਇਹਨਾਂ ਦੀ ਹੁੰਦੀ ਆ ਤੇ ਇਹਨਾਂ ਦਾ ਕੀ ਅਪਡੇਟ ਆ, ਉਹ ਸਾਨੂੰ ਤੁਸੀਂ ਥੋੜੀ
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਹਾਂਜੀ ਹਾਂਜੀ ਠੀਕ ਹੈ ਜੀ, ਕੋਈ ਨਹੀਂ, ਉਹ ਸਾਰਾ ਆਪਾਂ ਰਿਟਨ ਦੇ ਵਿੱਚ ਇਹਨਾਂ ਨੂੰ ਜੋ ਵੀ ਹੈਗਾ ਨਾ ਤੁਹਾਨੂੰ ਦੱਸਾਂਗੇ ਆਪਾਂ, ਠੀਕ ਹੈ?
ਕਿਉਂਕਿ ਉਹਦੇ ਨਾਲ ਆਪਣਾ ਜਿਹੜਾ ਇੱਕ ਦੂਸਰੇ ਮੈਂਬਰ ਨੇ, ਉਹਨਾਂ ਕੋਲ ਮੈਸੇਜ ਜਾਂਦਾ ਰਹੂਗਾ, ਉਹਨਾਂ ਨੂੰ ਜਾਣਕਾਰੀ ਮਿਲਦੀ ਰਹੂਗੀ।
ਕੋਈ ਗੱਲ ਨਹੀਂ। ਠੀਕ ਹੈ, ਕੋਈ
ਤਾਂ ਮੈਂ ਡਾਕਟਰ ਸਤਨਾਮ ਸਿੰਘ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਵੀਰ ਜੀ ਉਹਨਾਂ ਨੇ ਇਹ ਵੱਡਾ ਉਪਰਾਲਾ ਕੀਤਾ। ਔਰ NRI ਵੀਰਾਂ ਨੂੰ ਤੇ ਦੂਜੇ ਫਰੈਂਡ ਸਰਕਲ ਦੇ ਭੈਣਾਂ ਭਰਾਵਾਂ ਨੂੰ ਬੇਨਤੀ ਕਰਦਾ ਕਿ ਆਪਣਾ ਜਿੰਨਾ ਵੀ ਹੋ ਸਕਿਆ ਇਹ ਵੀਰ ਦਾ ਜਿਹੜਾ ਇਲਾਜ ਆ ਉਹ ਜ਼ਰੂਰ ਕਰਵਾਉਣਾ। ਇੰਨੀਆਂ ਬੇਨਤੀਆਂ ਮਨਜ਼ੂਰ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।